ਭਾਈ ਸਾਲ੍ਹੋ ਜੀ ਗੁਰੂ ਰਾਮਦਾਸ ਸਾਹਿਬ ਦੇ ਪਿਆਰੇ ਸਿੱਖ ਆ। ਮੀਂਹ ਬੜਾ ਪਿਆ, ਬਾਰਿਸ਼ ਇੰਨੀ ਪਈ ਵੀ ਬਾਲਣ ਗਿੱਲਾ ਹੋ ਗਿਆ ਗੁਰੂ ਕੇ ਲੰਗਰ ਦਾ। ਤੇ ਬਾਲਣ ਗਿੱਲਾ ਹੋਣ ਕਰਕੇ ਸਾਰੇ ਨਗਰ 'ਚ ਜਾ ਕਰਕੇ ਹੋਕਾ ਦੇਤਾ ਗੱਡਾ ਜੋੜ ਕੇ ਵੀ ਪਾਥੀਆਂ ਦਓ, ਬਾਲਣ ਦਓ ਤੇ ਪੁੱਤਰ ਲਓ। ਬਾਲਣ ਦਓ, ਪਾਥੀਆਂ ਦਓ, ਪੁੱਤਰ ਲਓ। ਇਹਨੇ ਇਦਾਂ ਜਦੋਂ ਕਹਿ ਦਿੱਤਾ ਤੇ ਸਾਰੇ ਨਗਰ ਵਾਸੀ, ਆਸੇ-ਪਾਸੇ ਦੇ ਵਸਨੀਕ ਲੋਕਾਂ ਨੇ, ਨਗਰਾਂ ਦੇ ਲੋਕਾਂ ਨੇ ਭਾਈ ਸਾਲ੍ਹੋ ਦੇ ਗੱਡੇ ਲੱਦ ਦਿੱਤੇ। ਜਿਹੜਾ ਉਹਨਾਂ ਆਪਣੇ ਘਰਾਂ 'ਚ ਪ੍ਰਸ਼ਾਦਿਆਂ ਵਾਸਤੇ ਘਰਾਂ 'ਚ ਸੁੱਕਾ ਬਾਲਣ ਜਮ੍ਹਾਂ ਕੀਤਾ, ਸਾਰਿਆਂ ਨੇ ਆਪੋ ਆਪਣੇ ਬਾਲਣਾਂ 'ਚੋਂ ਥੋੜ੍ਹਾ ਥੋੜ੍ਹਾ ਬਾਲਣ ਕੱਢ ਕੱਢ ਕੇ ਗੁਰੂ ਕੇ ਲੰਗਰਾਂ ਵਾਸਤੇ ਦਿੱਤਾ। ਜਦੋਂ ਬਾਰਿਸ਼ ਹਟੀ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਗੁਰੂ ਕੇ ਲੰਗਰਾਂ ਵੱਲ ਨੂੰ ਗਏ ਤੇ ਲੰਗਰਾਂ ਵੱਲ ਜਾ ਕੇ ਵੇਖਿਆ, ਉਹ ਸੁੱਕੇ ਬਾਲਣ ਦੇ ਤਾਂ ਢੇਰ ਲੱਗੇ। ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਵੀ ਬਾਰਿਸ਼ ਤਾਂ ਇੰਨੀ ਹੋਈ ਸੀ ਵੀ ਸੁੱਕੀ ਲੱਕੜ ਤਾਂ ਕਿਤੇ ਵੇਖਣ ਨੂੰ ਨਹੀਂ ਲੱਭਦੀ, ਪਰ ਇੰਨਾ ਸੁੱਕਾ ਬਾਲਣ ਆ ਕਿੱਥੋਂ ਗਿਆ? ਕਿਸੇ ਸਿੱਖ ਨੇ ਆਖਿਆ, ਮਹਾਰਾਜ, ਭਾਈ ਸਾਲ੍ਹੋ ਜੀ ਲੈ ਕੇ ਆਏ ਨੇ। ਕਹਿੰਦੇ, ਉਹ ਕਿੱਥੋਂ ਲਿਆਏ? ਕਹਿੰਦੇ ਜੀ, ਪਿੰਡਾਂ ਚੋਂ ਇਕੱਠੇ ਕਰਕੇ ਲਿਆਏ। ਸਤਿਗੁਰੂ ਰਾਮਦਾਸ ਸਾਹਿਬ ਕਹਿੰਦੇ, ਧੰਨ ਹੈ ਸਿੱਖ, ਬੜੀ ਕਮਾਈ ਕੀਤੀ। ਇੱਕ ਸਿੱਖ ਕਹਿੰਦਾ, ਮਹਾਰਾਜ, ਪਤਾ ਉਹਨੇ ਕੀ ਕਹਿ ਕੇ ਲਿਆਂਦਾ? ਕਹਿੰਦੇ, ਕੀ ਕਹਿ ਕੇ ਲਿਆਂਦਾ? ਕਹਿੰਦੇ, ਮਹਾਰਾਜ, ਇਹ ਸਾਰੇ ਪਿੰਡ 'ਚ ਕਹਿੰਦਾ ਸੀ, ਪੁੱਤਰ ਪਾਥੀਆਂ ਦਓ, ਬਾਲਣ ਦਓ ਤੇ ਪੁੱਤਰ ਲਓ। ਮਹਾਰਾਜ ਕਹਿੰਦੇ, ਇਦਾਂ ਕਿਹਾ? ਕਹਿੰਦੇ, ਹਾਂ। ਕਹਿੰਦੇ, ਬੁਲਾਇਓ ਉਹਨੂੰ ਜਰਾ। ਭਾਈ ਸਾਲ੍ਹੋ ਸਾਹਿਬ ਨੂੰ ਬੁਲਾਇਆ, ਗੁਰੂ ਕੇ ਸਿੱਖ ਨੂੰ ਬੁਲਾ ਕੇ ਕਹਿੰਦੇ ਤੇ ਉਹਨੂੰ ਗੁਰੂ ਰਾਮਦਾਸ ਸਾਹਿਬ ਕਹਿੰਦੇ ਵੀ ਤੂੰ ਇਦਾਂ ਜਾ ਕੇ ਹੋਕਾ ਦਿੱਤਾ ਹੈ? ਕਹਿੰਦਾ, ਹਾਂਜੀ ਮਹਾਰਾਜ। ਗੁਰੂ ਰਾਮਦਾਸ ਸਾਹਿਬ ਨੇ, ਤੂੰ ਸਾਡੇ ਕੋਲੋਂ ਪੁੱਛਿਆ, ਤੂੰ ਜਾ ਕੇ ਹੋਕਾ ਦੇ ਆਇਆ? ਅੱਗੋਂ ਹੱਥ ਜੋੜ ਕੇ ਕਹਿੰਦਾ, ਦਾਤਾ, ਪੁੱਛਾਂ ਤੇ ਤਾਂ ਜੇ ਤੇਰੇ ਕੋਲ ਹੋਵੇ ਨਾ। ਦਾਤਾ, ਜੇ ਮੈਂ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਂ ਤਾਂ ਪੁੱਛ ਕੇ ਤੇਥੋਂ ਜਾਂਦਾ ਜੇ ਤੇਰੇ ਕੋਲ ਹੋਵੇ ਨਾ। ਮੈਨੂੰ ਪਤਾ ਮੇਰੇ ਦਾਤੇ ਕੋਲ ਸਭ ਕੁਝ ਹੈਗਾ। ਮੈਂ ਲੋਕਾਂ ਨੂੰ ਮਹਾਰਾਜ ਤੇਰੇ ਭਰੋਸੇ ਕਹਿ ਕੇ ਆਇਆ, ਸਭ ਕੁਝ ਮਿਲੇਗਾ ਗੁਰੂ ਰਾਮਦਾਸ ਦੇ ਘਰੋਂ। ਮਹਾਰਾਜ, ਜਾਂ ਤੇ ਫਿਰ ਤੁਸੀਂ ਕਹਿ ਦਿਓ ਵੀ ਮੇਰੇ ਕੋਲ ਹੈ ਨਹੀਂ ਆ, ਮੈਂ ਸਿੱਖਾਂ ਕੋਲ ਮਾਫੀ ਮੰਗ ਲਾਂਗਾ, ਪਰ ਮਹਾਰਾਜ ਮੈਨੂੰ ਪਤਾ ਆ, ਮੈਨੂੰ ਦਾਤਾ ਤੁਹਾਡੇ ਬਾਰੇ ਪਤਾ ਆ ਵੀ ਤੁਸੀਂ ਸਭ ਕੁਝ ਦੇਣ ਵਾਲੇ ਜੇ, ਤੁਹਾਡੇ ਘਰ 'ਚ ਘਾਟਾ ਕੋਈ ਨਹੀਂ। ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੈ। ਦਾਤਾ, ਸਭ ਕੁਝ ਤੇਰੇ ਘਰ 'ਚ ਹੈਗਾ, ਮੈਨੂੰ ਪਤਾ ਏ, ਮੈਂ ਤੇਰੇ ਭਰੋਸੇ ਤੇ ਆਵਾਜ਼ ਦਿੱਤੀ ਹੈ। ਮਹਾਰਾਜ ਗੁਰੂ ਰਾਮਦਾਸ ਕਹਿੰਦੇ, ਜੇ ਆਵਾਜ਼ ਦਿੱਤੀ, ਜਾ ਤੇਰਾ ਬਚਨ ਸੱਚ ਵੀ ਹੋਵੇਗਾ।